ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਆਸ ਕਰਦੇ ਹਾਂ ਜੀ ਸਾਰੇ ਹਾਂ ਜਣੇ ਠੀਕ ਹੈ ਠਾਕ ਹੋਵੋਗੇ। ਅੱਜ ਆਪਾਂ ਨੇ ਪਿੰਡੋਂ ਜੀ ਬਾਜਕ ਤੋਂ ਕੁਛ ਆਏ ਜੀ, ਜੰਗੀ ਰਾਣੇ ਹੈ ਪਿੰਡ ਤੋਂ ਟਰੈਕਟਰ ਆਏ ਵੇ ਆ। ਆਓ ਆਪਾਂ ਬਾਈ ਜੀ ਗੱਲਬਾਤ ਕਰਦੇ ਹਾਂ ਕਾਹਦੇ ਵਾਸਤੇ ਕੱਢੇ ਆ। ਹੋਰ ਬਾਈ ਜੀ ਕਿਵੇਂ ਹੋ, ਠੀਕ ਠਾਕ ਹੋ?
ਠੀਕ ਠਾਕ ਜੀ।
ਦੱਸੋ ਬਾਈ ਜੀ ਆਪਣੇ ਕਾਹਦੇ ਵਾਸਤੇ ਜੀ ਅੱਜ ਲਾਇਆ ਟਰੈਕਟਰ ਧਰਨਾ?
ਜਿਹੜਾ ਅੱਜ 26 ਜਨਵਰੀ ਨੂੰ ਜੋ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ ਮੋਰਚਾ ਚੱਲ ਰਿਹਾ, ਕਿਸਾਨੀ ਮੰਗਾਂ ਨੂੰ ਲੈ ਕੇ, ਮੰਗੀਆਂ ਹੋਈਆਂ ਮੰਗਾਂ ਨੂੰ ਲੈ ਕੇ ਲਾਗੂ ਕਰਵਾਉਣ ਲਈ ਪਿਛਲੇ ਸਾਲ ਤੋਂ 13 ਫਰਵਰੀ ਤੋਂ ਮੋਰਚਾ ਲਾਇਆ, ਪਰ ਇਹ ਗੂੰਗੀ ਬੋਲੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ।
ਅੱਛਾ ਜੀ। ਹਾਂਜੀ।
ਤਾਂ ਪਿਛਲੀ 26 ਨਵੰਬਰ ਨੂੰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠ ਗਏ ਸੀ, ਜਿਨ੍ਹਾਂ ਨੂੰ ਅੱਜ 62 ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ।
ਠੀਕ ਆ ਜੀ। ਹਾਂਜੀ। ਹਾਂਜੀ। ਅੱਛਾ ਜੀ।
ਉਹਦੇ ਸਬੰਧ ਦੇ ਵਿੱਚ ਇਹ ਮੋਰਚੇ ਵੱਲੋਂ ਕਾਲ ਆਈ ਸੀ, ਗੈਰ ਰਾਜਨੀਤਿਕ ਤੇ ਸੰਯੁਕਤ ਮੋਰਚੇ ਵੱਲੋਂ ਕਾਲ ਆਈ ਸੀਗੀ ਵੀ ਅੱਜ 26 ਜਨਵਰੀ ਨੂੰ ਆਪਾਂ ਰੋਡਾਂ ਦੇ ਉੱਤੇ ਟਰੈਕਟਰ ਖਲਿਆਰ ਕੇ ਦਿੱਲੀ ਵੱਲ ਨੂੰ ਮੂੰਹ ਕਰਕੇ ਟਰੈਕਟਰ ਖਲਿਆਰਨੇ, ਵੀ ਜੇ ਸੈਂਟਰ ਸਰਕਾਰ ਨੂੰ ਪਤਾ ਲੱਗੇ ਵੀ ਜਦੋਂ ਵੀ ਸਾਨੂੰ ਖਨੌਰੀ ਤੋਂ ਕੋਈ ਕਾਲ ਆਉਂਦੀ ਹੈ ਤਾਂ ਸਾਡੇ ਟਰੈਕਟਰ ਦੇ ਮੂੰਹ ਦਿੱਲੀ ਵੱਲ ਹੈ, ਅਸੀਂ ਦਿੱਲੀ ਜਾ ਕੇ ਖੜਾਂਗੇ।
ਹਾਂਜੀ। ਹਾਂਜੀ। ਠੀਕ ਆ ਜੀ।
ਇਸ ਕਰਕੇ ਅਸੀਂ ਅੱਜ ਰੋਡਾਂ ਤੇ ਰੋਸ ਵਜੋਂ ਵੀ ਸਾਡੀ ਜਿਹੜੀਆਂ ਹੱਕੀ ਮੰਗਾਂ ਕਿਸਾਨਾਂ ਦੀਆਂ, ਉਹਨਾਂ ਨੂੰ ਸੈਂਟਰ ਗਵਰਨਮੈਂਟ ਮੰਨ ਕੇ ਵੀ ਲਾਗੂ ਨਹੀਂ ਕਰ ਰਹੀ।
ਠੀਕ ਆ ਜੀ।
ਉਹਦੀ ਬਾਬਤ ਅੱਜ ਸਾਡੇ ਸਾਰੇ ਪਿੰਡਾਂ ਦੇ ਵਿੱਚੋਂ, ਬਾਜਕ ਪਿੰਡ ਦੇ ਵਿੱਚੋਂ 20-25 ਟਰੈਕਟਰ ਹੈ, ਪਿੰਡ ਜੰਗੀ ਰਾਣਾ ਤੋਂ 110 ਕਰੀਬ ਟਰੈਕਟਰ ਹੈ, ਜਿਹੜੇ ਅਸੀਂ ਰੋਡਾਂ ਤੇ ਕੱਢ ਕੇ ਲਿਆਏ ਆ।
ਅੱਛਾ ਜੀ।
ਇਹ ਦਿਖਾਉਣ ਵਾਸਤੇ ਵੀ ਇਹ ਸਾਡੀਆਂ ਹੱਕੀ ਮੰਗਾਂ, ਸਰਕਾਰ ਨੂੰ ਦਿਖਾਉਣ ਵਾਸਤੇ ਵੀ ਜਦੋਂ ਵੀ ਸਾਨੂੰ ਮੋਰਚੇ ਵੱਲੋਂ ਕਾਲ ਆਵੇਗੀ ਤਾਂ ਇਸੇ ਤਰ੍ਹਾਂ ਅਸੀਂ ਟਰੈਕਟਰ ਲੈ ਕੇ ਮੋਰਚੇ 'ਤੇ ਪਹੁੰਚਾਂਗੇ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ ਜੀ। ਹਾਂਜੀ।
ਚਲੋ ਬਾਈ ਜੀ, ਹੁਣ ਆਪਾਂ ਤੁਹਾਨੂੰ ਹੈ ਜੀ ਦਿਖਾਉਣੇ ਹੈ ਜੀ ਟਰੈਕਟਰ ਵੀ ਬਾਈ ਜੀ ਦਿਖਾਉਣੇ ਹੈਗਾ ਹੈ ਜੀ।
ਇਹ ਕਿੰਨੇ ਟਰੈਕਟਰ?
ਕਾਲ ਹੈ ਝਰਾਣੇ ਤੇ ਇਹ ਬਾਈ ਜੀ ਇੱਥੇ ਹੈ, ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਸੀਗਾ, ਜਿਹੜੇ ਉਹ ਦਿੱਲੀ ਆਪਣੇ ਲੋਕ ਖਨੌਰੀ ਬਾਰਡਰ ਤੇ ਬਾਈ ਧਰਨਾ ਲਾਈ ਬੈਠੇ ਆ, ਉਹ ਬਾਈ ਆਪਾਂ ਹੈ ਮੰਗਾਂ ਮਨਾਉਣ ਵਾਸਤੇ ਅੱਜ ਹੈ ਟਰੈਕਟਰ ਮਾਰਚ ਕੱਢ ਰਹੇ ਆ ਤੇ ਬਾਈ ਤੁਹਾਨੂੰ ਆ ਵਿਖਾਉਣੇ ਆ। ਆ ਬਾਈ ਤੁਸੀਂ ਵੇਖ ਸਕਦੇ ਹੋ ਇੱਥੇ ਹੈਗੇ ਹਾਂਜੀ ਖੜੇ ਹੈ ਜੀ ਟਰੈਕਟਰ ਖੜੇ ਆ। ਪਿੰਡ ਬਾਈ ਜੀ ਕਾਲ ਹੈ ਝਰਾਣੀ ਤੇ ਜ਼ਿਲ੍ਹਾ ਬਠਿੰਡਾ, ਬਲਾਕ ਬਾਈ ਸੰਗਤ ਆ ਤੇ ਬਾਦਲ ਵਾਲੀ ਸੜਕ ਆ ਇਹ, ਬਾਦਲ ਤੋਂ ਬਠਿੰਡੇ ਵਾਲੀ। ਤੇ ਅੱਗੇ ਵੀ ਕਾਫੀ ਹੈਗੇ ਖੜੇ, ਆਪਾਂ ਉਹ ਵੀ ਤੁਹਾਨੂੰ ਬਾਈ ਜੀ ਹੈ ਆਹ ਤੁਸੀਂ ਵੇਖ ਹੀ ਸਕਦੇ ਹੋ ਕਿੰਨੇ ਖੜੇ ਜੀ ਟਰੈਕਟਰ ਤੇ ਲੋਕ ਵੀ ਕਿੰਨੇ ਫਿਰਦੇ ਆ। ਮੋਦੀ ਫੇਰ ਵੀ ਨਹੀਂ ਸ਼ਰਮ ਮੰਨਦਾ, ਮੈਂ ਪੰਜਾਬ ਨਾਲ ਕਿੰਨਾ ਧੱਕਾ ਕਰੀ ਜਾਂਦਾ। ਆਹ ਪਿੱਛੇ ਹੈ ਹਲ ਪਾਏ ਖੜੇ ਆ। ਕਾਰਪੋਰੇਟ ਬਾਈ ਜੇ ਘਰਾਣਿਆਂ ਨੇ ਖੋਲੀ ਨਾ ਜ਼ਮੀਨ ਤੇ ਫੇਰ ਬਾਈ ਮੰਨ ਲਓ ਪੰਜਾਬ, ਮੰਨ ਲਓ ਤੁਹਾਨੂੰ ਪਤਾ ਹੀ ਹੈ ਬਾਈ ਫਿਰ ਕੀ ਹੈ ਬਣੂਗਾ ਪੰਜਾਬ ਨਾਲ। ਪਰ ਮੈਨੂੰ ਪਤਾ ਪੰਜਾਬੀ ਬਾਈ ਨਹੀਂ ਕੁਛ ਹੋਣ ਦਿੰਦੇ, ਕਿਉਂਕਿ ਪੰਜਾਬ ਹਮੇਸ਼ਾ ਕਿ ਪੰਜਾਬ ਜਾਂ ਹਰਿਆਣਾ ਹੀ ਹੈ ਅੱਗੇ ਬਾਈ ਖੜਦਾ ਹੁੰਦਾ। ਜਦੋਂ ਪਹਿਲਾਂ ਵੀ ਧਰਨਾ ਲੱਗਿਆ ਸੀ, ਪਹਿਲਾਂ ਵੀ ਆਈ ਇਹਨਾਂ ਨੇ ਸੀਗੀ ਕੀਤੀ ਸੀ।
65 EP 65 farm ਖੜਾ। ਤੇ ਆ ਹੈਗਾ ਜੀ ਜੌਂਡੀਅਰ 50 50 ਡੀ ਦੇ ਅੱਗੇ ਲੱਗੇ ਜੀ ਕਿਸਾਨਾਂ ਦੇ ਝੰਡੇ, ਸਿੱਧੂਪੁਰ ਵਾਲਿਆਂ ਦੇ ਲੱਗੇ ਜੀ ਝੰਡੇ ਅੱਗੇ। 60 ਫਾਰਮ ਖੜਾ, 36 20, ਇਹ ਵੀ ਸਾਰੇ ਯਾਨੀ ਕਿ ਕਿਸਾਨੀ ਧਰਨੇ ਦੇ ਵਿੱਚ ਹੈਗੇ ਅੱਜ। ਆਪਾਂ ਬਈ ਇਸ ਟਾਈਮ ਪਿੰਡ ਚੱਕ ਅਤਰ ਸਿੰਘ ਵਿੱਚ ਪਹੁੰਚ ਗਏ ਤੇ ਇੱਥੇ ਵੀ ਉਹੀ ਤੁਸੀਂ ਦੇਖ ਸਕਦੇ ਜਿਵੇਂ ਆਪਾਂ ਤੁਹਾਨੂੰ ਪਿੱਛੇ ਦਿਖਾਏ ਸੀ, ਕਿਸਾਨਾਂ ਵੱਲੋਂ ਹੈ 26 ਜਨਵਰੀ ਨੂੰ ਹੈ ਜੀ ਰੋਸ ਕੀਤਾ ਜਾ ਰਿਹਾ। ਤੇ ਇੱਥੇ ਵੀ ਬਾਈ ਆਹ ਖੜੇ ਹੈ ਜੀ ਟਰੈਕਟਰ ਡੱਲੇ ਵਾਲੇ ਦੀਆਂ ਉੱਤੇ ਬਾਬਾ ਜੀ ਦੀਆਂ ਲੱਗੀਆਂ ਫੋਟੋਆਂ। ਤੁਸੀਂ ਬਾਈ ਇੱਥੇ ਬਾਈ ਗਾਂਹ ਫੇਰ ਆ ਗਏ ਹੈ, ਟਰੈਕਟਰ ਹੀ ਟਰੈਕਟਰ ਖੜੇ ਆ। ਤੇ ਜੇ ਹੋ ਸਕੇ ਇੱਥੇ ਆਪਾਂ ਹੈ ਕਿਸੇ ਬਾਈ ਨਾਲ ਗੱਲਬਾਤ ਕਰਨ ਦੀ ਵੀ ਕਰਾਂਗੇ ਕੋਸ਼ਿਸ਼। ਇਹ ਪਿੰਡ ਹੈਗਾ ਜੀ ਚੱਕ ਅਤਰ ਸਿੰਘ ਵਾਲਾ। ਚੱਕ ਅਤਰ ਸਿੰਘ ਵਾਲੇ ਵੀ ਕਿਸਾਨਾਂ ਵੱਲੋਂ ਹੈ ਰੋਸ ਮਾਰਚ ਕੀਤਾ ਜਾ ਰਿਹਾ। ਤੇ ਇੱਥੇ ਆ ਬਾਈ ਬੈਠੇ ਸਾਰੇ ਬਾਈ ਵੀ ਬੈਠੇ ਆ। ਤੇ ਆਹ ਖੜੇ ਬਾਈ ਹਾਂ ਟਰੈਕਟਰ ਹੀ ਟਰੈਕਟਰ ਇੱਥੇ ਕਿੰਨੇ ਖੜੇ ਤੁਸੀਂ ਆਪੇ ਵੇਖ ਸਕਦੇ ਹੋ।
ਸਾਰੇ ਜਾਣੇ ਜੀ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।
ਕਿਸਾਨ ਆਪਦੇ ਹੈ ਜੀ ਹੱਕ ਮੰਗਦੇ ਆ, ਜੋ ਮੰਨ ਲਾ ਵੀ ਮੋਦੀ ਸਰਕਾਰ ਆਪਦੇ ਹੱਕ ਦੇ ਨਹੀਂ ਹੈ ਰਹੀ ਕਿਸਾਨਾਂ ਨੂੰ। ਮੰਗਾਂ ਬਾਈ ਕੇਰਾ ਮੰਨ ਲਾ 7ਵੇਂ 8ਵੇਂ ਦਿਨ ਸੱਦ ਲੈਂਦੇ ਆ, ਆ ਜਾਓ ਬਈ ਮੀਟਿੰਗ ਕਰਦੇ ਆ। ਮੀਟਿੰਗ ਵਿੱਚ ਵੀ ਕਿਸਾਨਾਂ ਦੀਆਂ ਮੰਗਾਂ ਤਾਂ ਪੂਰੀਆਂ ਕਰਦੇ ਨੇ। ਇੱਥੇ ਬਈ ਤੁਸੀਂ ਸਾਰੇ ਪਾਸੇ ਵੇਖ ਹੀ ਸਕਦੇ ਹੋ ਪਿੰਡ ਚੱਕ, ਆਪਾਂ ਬਈ ਪਿੰਡ ਚੱਕ ਅਤਰ ਸਿੰਘ ਵਾਲੇ ਚ ਫਿਰਦੇ ਆ। ਇੱਥੇ ਵੀ ਬਈ ਖੜੇ ਆ ਜੀ ਟਰੈਕਟਰ ਹੀ ਟਰੈਕਟਰ ਖੜੇ ਆ ਕਿਸਾਨਾਂ ਦੇ, ਤੁਸੀਂ ਵੇਖ ਸਕਦੇ ਹੋ ਬਈ। 65 ਬਾਈ ਮਹਿੰਦਰਾ 475 ਜੀ। ਚੱਕ ਅਤਰ ਸਿੰਘ ਵਾਲੇ ਦੇ ਵੀ 100 ਪਲੱਸ ਹੈਗੇ ਹੈ ਜੀ ਇਹ ਹੈ ਟਰੈਕਟਰ, ਤੇ ਕਾਫੀ ਕਾਫੀ ਹੈਗੇ ਹੈ ਟਰੈਕਟਰ। ਤੁਹਾਨੂੰ ਜੀ ਗਾਹਾਂ ਹੈ ਦਿਖਾਉਣੇ ਆ ਆਪਾਂ, ਵੇਖ ਸਕਦੇ ਹੋ ਬਾਈ ਤੁਸੀਂ। ਆਪਾਂ ਪਿੰਡ ਚੱਕ ਅਤਰ ਸਿੰਘ ਵਾਲੇ 'ਚ ਫਿਰਦੇ ਆ, ਚੱਕ ਅਤਰ ਸਿੰਘ ਵਾਲਾ। ਆਪਾਂ ਬਾਈ ਜੀ ਪਿੰਡ ਹੈ ਆਨੰਦਗੜ੍ਹ ਆ ਗਏ ਤੇ ਇੱਥੇ ਵੀ ਖੜੇ ਹੈ ਬਾਈ ਆਪਣੇ ਉਹ ਟਰੈਕਟਰ। ਇੱਥੇ ਵੀ ਤੁਹਾਨੂੰ ਦੱਸਿਆ ਹੀ ਸੀਗਾ, ਤੋ ਉਹੀ ਕਾਰਨ ਖੜੇ ਆ। ਤੇ ਕਾਫੀ ਇੱਥੇ ਖੜੇ ਹੈ ਜੀ ਟਰੈਕਟਰ, ਤੇ ਸਾਹਮਣੇ ਬਾਈ ਵੀ ਖੜੇ ਆ। ਬਾਜਕ ਪਿੰਡ ਤੇ ਹੈ ਜੀ, ਜੰਗੀ ਰਾਣੇ ਪਿੰਡ ਦੇ ਖੜੇ ਹੈ ਜੀ ਟਰੈਕਟਰ। ਤੇ ਹਾਂਜੀ ਵੇਖ ਸਕਦੇ ਹੋ ਤੁਸੀਂ, ਆਪਾਂ ਬਾਜਕ ਦੇ ਜੀ ਜੰਗੀ ਰਾਣੇ ਦੇ ਖੜੇ ਜੀ ਇਹ ਟਰੈਕਟਰ ਆ। ਸਾਰਾ ਇਕੱਠ ਹੈ ਜੀ ਬਾਜਕ ਦੇ ਜੰਗੀ ਰਾਣੇ ਦਾ ਜੀ।
ਆ ਸਾਰੇ ਜੀ ਸੰਦ ਸੰਦੇੜ ਖੜੇ ਬਾਜਕ ਦੇ ਜੀ ਜੰਗੀ ਰਾਣੇ ਦੇ। ਪ੍ਰੀਤ ਖੜਾ ਜੀ ਹੈ, ਅਰਜਨ।
ਸਾਰੇ ਜਣੇ ਜੀ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਐਂਡ ਜੀ ਕਮੈਂਟ।
ਆਪਣੇ ਪਿੰਡਾਂ ਦੇ ਆਹ ਤਾਂ ਖੜੇ ਹੈ।
20-25 ਮਿੰਟ।
ਆ ਬਾਈ ਜੀ ਹੈ ਜੀ ਜੰਗੀ ਰਾਣੇ ਪਿੰਡ ਦੇ ਖੜੇ ਜੀ ਹੈ ਸਾਰੇ ਹੈ ਟਰੈਕਟਰ ਕੋਸ ਹੈ ਜੀ, ਪਿੱਛੇ ਵੀ ਖੜੇ ਆ। ਤੁਸੀਂ ਬਾਈ ਵੇਖ ਸਕਦੇ ਹੋ ਜੀ। ਇੱਥੇ ਬਾਈ ਤਾਸ਼ ਖੇਡੀ ਜਾਂਦੇ ਆ। ਜੰਗੀ ਰਾਣੇ ਪਿੰਡ ਦੇ ਬਈ ਆ ਸਾਰੇ ਇੱਥੇ ਬਾਈ ਬੈਠੇ ਵੀ ਆ। ਆ ਖੜੇ ਜੀ ਸਾਰੇ। ਜੀਪ ਖੜੀ ਹੈ, ਖਿਲਾਰ ਲਓ ਜੀ। ਜੰਗੀ ਰਾਣੇ ਪਿੰਡ ਦੇ ਬਈ ਗਾਹਾਂ ਵੀ ਖੜੇ ਹੈ ਜੀ ਟਰੈਕਟਰ। ਇਹ ਬਈ ਪਿੰਡ ਦੇ ਸਭ ਤੋਂ ਜ਼ਿਆਦਾ ਆਏ ਆ ਹੈ ਜੀ ਟਰੈਕਟਰ ਜੰਗੀ ਰਾਣਾ ਪਿੰਡ ਦੇ। ਜੰਗੀ ਰਾਣੇ ਪਿੰਡ ਦੇ ਆਪਾਂ ਜਿੱਥੋਂ ਪਿੱਛੋਂ ਤੁਰੇ ਆਨੰਦਗੜ੍ਹੋਂ, ਉਹ ਤੋਂ ਵੀ ਗਾਹਾਂ ਦੀ ਘੁੱਦੇ ਤੱਕ ਖੜੇ ਆ ਜੀ। ਤੇ ਧੁਰ ਤੱਕ ਹਨਾ ਜੀ ਤੁਸੀਂ ਵੇਖ ਹੀ ਸਕਦੇ ਹੋ।
ਹੋਰ ਕੀ ਹਾਲ ਆ?
ਆ ਬਾਈ ਝੁੰਬੇ ਤੇ ਜੰਗੀ ਰਾਣੇ ਦੇ ਇੱਥੇ ਖੜੇ ਝੁੰਬੇ ਦੇ ਆ ਇਹ ਬਾਈ ਸਾਰੇ ਹੈਂਡ ਟਰੈਕਟਰ। ਆ ਸਾਰੇ ਜੀ ਝੁੰਬੇ ਦੇ ਆ ਗਏ। ਆਪਾਂ ਜੀ ਜਾਏ ਹੈ ਸਿੰਘ ਪਹੁੰਚ ਗਏ ਤੇ ਹੈਗੇ ਜੀ ਜਾਏ ਸਿੰਘ ਦੇ ਹੈ ਟਰੈਕਟਰ।
ਆ ਗਿਆ ਵਿੱਚ ਹੀ ਆ
ਸਾਰੇ ਜਾਏ ਹੈ ਸਿੰਘ ਦੇ ਹੈ ਜੀ ਟਰੈਕਟਰ। ਹੁਣ ਆਪਾਂ ਬਾਈ ਕਰਦੇ ਆਂ ਵੀਡੀਓ ਦੀ ਹੈ ਜੀ ਸਮਾਪਤੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਜੀ ਧੰਨਵਾਦ। ਚੈਨਲ ਨੂੰ ਕਰੋ ਜੀ ਹੈ ਜੀ ਸਬਸਕ੍ਰਾਈਬ, ਨਾਲ ਹੀ ਕਰੋ ਜੀ ਫੇਸਬੁੱਕ ਨੂੰ ਫੋਲੋ। ਸਾਰਿਆਂ ਨੂੰ ਜੀ ਬਹੁਤ ਬਹੁਤ ਜੀ ਧੰਨਵਾਦ।